ਹਾਂਜੀ ਸਰ ਕੀ ਨਾਮ ਹੈ ਜੀ ਹਾਂਜੀ ਸਰ ਅੱਜ ਰਿਟਾਇਰਮੈਂਟ ਦੇ ਖੁਸ਼ੀ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ ਜੀ ਆਪਣੇ ਸੱਤਿਆਂ ਨੂੰ ਬਹੁਤ ਬਹੁਤ ਵਧਾਈਆਂ ਜਨਾ ਚਾਹਾਂ ਤੇ ਆਉਣ ਵਾਲੇ ਸਮੇਂ ਤੇ ਇਸੇ ਤਰ੍ਹਾਂ ਹੀ ਜੀ ਚੱਲ ਜਾਨੇ ਦੀ ਚਾਬੀ ਭਰਾ ਜਾਂਦਾ ਤੇ ਬਾਪੂ ਪਿੱਛੇ ਚਲਾਉਂਦਾ ਇੱਕ ਸਰ ਤੁਸੀਂ ਬੂਟੇ ਲਾਇਆ ਹੈ ਤੇ ਉਸ ਵਾਰ ਕੀ ਮੈਸੇਜ ਦੇਣਾ ਚਾਹੁੰਦੇ ਨੌਜਵਾਨ ਪੀੜੀ ਨੂੰ ਆਨਲਾਈਨ ਪੀੜੀ ਦਾ ਇਸੇ ਤਰ੍ਹਾਂ ਜਿਹੜਾ ਆਪਣੇ ਜਿਹੜਾ ਬਚਨ ਲਗੋਂ ਦਾ ਰਸਮੀ ਦਿਨ ਹੈ ਉਸ ਤੇ ਜਿਸ ਤਰ੍ਹਾਂ ਆਪਾਂ ਨਵੀਂ ਡਿਵੀਜ਼ਨ ਜੀ ਮੈਸੇਜਾਂ ਚੋਂ ਆਏ ਇਸੇ ਤਰ੍ਹਾਂ ਵੱਧਦੇ ਫੁੱਲਦੇ ਰਹਿਣ ਅਤੇ ਆਪਣੇ ਕੰਮਕਾਰ ਤੇ ਵਧੀਆ ਰਹਿਣ ਸਰ ਕਿੰਨੀ ਦੇਰ ਸਰਵਿਸ ਕੀਤੀ ਤੁਸੀਂ ਹਾਂ 35 ਸਾਲ ਹਾਂਜੀ ਸਰ ਜੀ ਕੀ ਨਾਮ ਹੈ ਆਪਣਾ ਮੇਰਾ ਨਾਮ ਮੁਖਤਿਆਰ ਸਿੰਘ ਆ ਮੈਂ ਡਿਵੀਜ਼ਨ ਪ੍ਰਧਾਨ ਪੈਨਸ਼ਨ ਐਸੋਸੀਏਸ਼ਨ ਮੰਡਲ ਜੀ ਦਾ ਅੱਜ ਸਰ ਖੁਸ਼ੀ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਦੀ ਖੁਸ਼ੀ ਦਾ ਮੌਕਾ ਹੈ ਸਾਡਾ ਸਾਥੀ ਜਿਹੜਾ ਰਿਟਾਇਰ ਹੋਇਆ ਸਾਨੂੰ ਉਹਦੀ ਰਿਟਾਇਰਮੈਂਟ ਤੇ ਬੜੀ ਖੁਸ਼ੀ ਦੀ ਮਸੂਰਤ ਹੋਈ ਆ ਪਰ ਇੱਕਦਲੋਂ ਅਫਸੋਸ ਵੀ ਹੁੰਦਾ ਕਿ ਜਿਹੜਾ ਸਾਥੀ ਸਾਡੇ ਨਾਲ ਲਗਾਤਾਰ 35-40 ਸਾਲ ਕੰਮ ਕਰਦਾ ਰਵੇ ਤੇ ਉਹ ਸਾਡੇ ਚੋਂ ਨਿਕੜ ਕੇ ਭਾਵਾਂ ਉਹਨੇ ਆਪਦੇ ਪਰਿਵਾਰ ਦੇ ਵਿੱਚ ਜਾ ਕੇ ਅਸੀਂ ਉਹਦਾ ਕਾਮਨਾ ਕਰਾਂਗੇ ਕਿ ਉਹ ਆਪਦੇ ਪਰਿਵਾਰ ਦੇ ਵਿੱਚ ਖੁਸ਼ੀ-ਖੁਸ਼ੀ ਹੋਰ ਜ਼ਿੰਦਗੀ ਬਤੀਤ ਕਰਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਐਸੇ ਤੱਕਾਂ ਜਿਸ ਤਰ੍ਹਾਂ ਉਹਨਾਂ ਨੇ ਲੰਬੇ ਸਮੇਂ ਦੇ ਵਿੱਚ ਆਪਣੀ ਸਾਫ ਛੱਡੀ ਆ ਬਿਜਲੀ ਬੋਰਡ ਦੇ ਵਿੱਚ ਕਿਉਂਕਿ ਉਹ ਮਨੇ ਕਦੇ ਵੀ ਕਿਸੇ ਨਾਲ ਲੜਾਈ ਝਗੜਾ ਜਾਂ ਕਿਸੇ ਗੱਲ ਤੋਂ ਤਲਖੀ ਨਹੀਂ ਮੰਨੀ ਲੋ ਅਫਸਰ ਕਹਿੰਦੇ ਸੀ ਉਹ ਵੀ ਉਹ ਕਰਦੇ ਸੀ ਤੇ ਆਪ ਤੋਂ ਥੱਲੇ ਵਾਲੇ ਮੁਲਾਜ਼ਮਾਂ ਨਾਲ ਵੀ ਬੜਾ ਪਿਆਰ ਨਾ ਰਹਿੰਦੇ ਸੀ ਇਸ ਕਰਕੇ ਅਸੀਂ ਅੱਜ ਜਿੱਥੇ ਖੁਸ਼ੀ ਮਸਮੂਸ ਕਰਦੇ ਆ ਉੱਥੇ ਸਾਡੇ ਮਨ ਨੂੰ ਥੋੜਾ ਜਿਹਾ ਗਿਲਾ ਵੀ ਹੈ ਕਿ ਇਹ ਬਿਜਲੀ ਬੋਰਡ ਜਿਹੜਾ ਇਹ ਬੰਦੇ ਰਿਟਾਇਰ ਤਾਂ ਕਰ ਹੀ ਜਾਂਦਾ ਪਰ ਆਉਣ ਵਾਲੇ ਸਮੇਂ ਦੇ ਵਿੱਚ ਨਵੀਂ ਭਰਤੀ ਤੇ ਬਿਲਕੁਲ ਬੰਦੀ ਵਾਲੀ ਗੱਲ ਹੀ ਆ ਜੇ ਕੋਈ ਲਾਭ ਹੀ ਲਏ ਆ ਤੇ ਉਹਨਾਂ ਤੇ ਕਾਗਜ਼ਾਂ ਦੇ ਵਿੱਚ ਉਹਨੂੰ ਇੰਨਾ ਔਲ ਜਾਇਆ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਦਰਦ ਦੇ ਹੀ ਨੌਕਰੀ ਛੱਡ ਕੇ ਭੱਜ ਜਾਣ ਇੰਨੀਆਂ ਗੱਲਾਂ ਨਾਲ ਮਾਫੀ ਤਾਂ ਲਵਾਂਗਾ ਧੰਨਵਾਦ ਹਾਂਜੀ ਸਰ ਮੈਂ ਬਖਸ਼ੀਸ਼ ਸਿੰਘ ਜੀ ਮੀਤ ਪ੍ਰਧਾਨ ਪੈਨਸ਼ਨ ਐਸੋਸੀਏਸ਼ਨ ਮੰਡਲ ਜੀਰਾ ਔਰ ਅੱਜ ਜਿਹੜੇ ਸਾਡੇ ਪਰਮੇਸ਼ਰ ਸਿੰਘ ਜੀ ਬਤੇ ਇਹ ਕ ਮੰਡਲ ਸਬਡਿਵੀਜ਼ਨ ਮਲਾਂੜਾ ਹੋਰ ਟਾਇਰ ਹੋਏ ਦੇ ਮੈਂ ਪਰਮਾਤਮਾ ਨੂੰ ਇਹੋ ਜਨਾਂ ਦੀ ਭਾਵਨਾ ਕਰਦਾ ਕਿ ਉਹਨਾਂ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਇਹ ਆਪਦੀ ਜਿੰਨ ਕੀ ਬਤੀਤ ਕਰਨ ਅਤੇ ਆਪਦੇ ਪਰਿਵਾਰ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਉਹ ਪਰਿਵਾਰ ਦੇ ਦੇਖ ਰਿਹਾ ਸਰਕਾਰੀ ਸਾਧਨ ਅਤੇ ਇਹ ਇਹਨਾਂ ਨੇ ਮੈਂ 1918 ਦੇ 2018 ਦੇ ਵਿੱਚ ਰਿਟਾਇਰ ਹੋਇਆ ਸੀ ਔਰ ਸਾਥੀ ਗਰਮੀਤ ਸਿੰਘ ਜੀ ਇਸ ਤੇ ਸਬ ਡਿਵੀਜ਼ਨ ਦੇ ਵਿੱਚ ਇਹਨਾਂ ਨੇ ਜੁਆਇਨ ਕੀਤਾ ਜਦੋਂ ਵੀ ਅਸੀਂ ਇਹਨਾਂ ਦੇ ਕੋਲੇ ਕਿਸੇ ਕੰਮ ਵਾਸਤੇ ਆਉਂਦੇ ਸੀ ਇਹ ਬੜੇ ਪਿਆਰ ਸਰਕਾਰ ਦੇ ਨਾਲ ਪਬਲਿਕ ਨੂੰ ਅਤੇ ਮਲਾਜ਼ਮਾਂ ਨੂੰ ਆਪਣੇ ਨੂੰ ਭਾਵੇਂ ਕੋਈ ਸਾਡੇ ਭਰਾਤਰੀ ਜਥੇਬੰਦੀ ਦੇ ਰਜਿਸਟਰ ਦੇ ਹੋਣ ਜਾਂ ਟੈਕਨੀਕਲ ਸਰਵਰ ਯੂਨੀਅਨ ਦੇ ਹੋਣ ਕੋਈ ਵੀ ਸਾਡਾ ਅਹੁਦੇਦਾਰ ਇੱਥੇ ਆ ਜਾਂਦਾ ਸੀ ਬਹੁਤ ਹੀ ਸਤਿਕਾਰ ਦੇ ਨਾਲ ਭਾਵਨਾ ਦੇ ਨਾਲ ਉਹਨਾਂ ਦੀ ਇਲਾਹੁ ਭਗਤ ਕਰਦੇ ਸੀ ਇਹਨਾਂ ਕਹਿੰਦਾ ਹੋਇਆ ਮੈਂ ਆਪਣੀ ਥਾਂ ਲਵਾਂਗਾ ਜੈ ਜਨਤਾ ਜੈ ਸਮਰਸਥਿਤ ਅੰਦਰ ਮੈਂ ਵੀ ਕਰਵੰਤ ਸਿੰਘ ਜੀ ਕਵਿਅਰ ਫਰਮਾਨਡਰ ਬਲੋਇਰ ਟੈਕਨੀਕਲ ਕਰਵ ਯੂਨੀਅਨ ਅੱਜ ਸਾਡੇ ਗਰਮੀਤ ਸਿੰਘ ਜੀ ਜਿਹੜੇ ਐਸ ਡੀਓ ਦੀ ਪੋਸਟ ਤੋਂ ਅੱਜ ਆਪਣੀ ਆਪਣੀਆਂ ਸਵਾਵਾਂ ਨਮੋਦੇ ਅੱਜ ਆਪਣੀ ਰਿਟਾਇਰਮੈਂਟ ਆ ਜਿਹੜੀ ਉਹ ਖੁਸ਼ੀ-ਖੁਸ਼ੀ ਲੈ ਰਹੇ ਨੇ ਮੱਲਾਂ ਵਾਲਾ ਸਾਡੇ ਜਿਹੜੀ ਮੱਲਾਂ ਵਾਲੇ ਸਾਡੇ ਵਿੱਚ ਜਿੰਨੀਆਂ ਵੀ ਜੱਫੀਆਂ ਬੰਨੀਆਂ ਕੰਮ ਕਰਦੀਆਂ ਨੇ ਓਵੇਂ ਉਹ ਪੈਨਸ਼ਨ ਵਿਸ਼ੇਸ਼ਣਾ ਭਾਈਆਂ ਫਲਾਈ ਫਿਟੇਸ਼ਨ ਓਵੇਂ ਉਹ ਟੈਕਨੀਕਲ ਸਰਵਿਸ ਯੂਨੀਅਨ ਉਹਨਾਂ ਨੇ ਹਰ ਇੱਕ ਸਾਥੀ ਦੇ ਨਾਲ ਆਪਣਾ ਪਿਆਰ ਆ ਜਿਹੜਾ ਉਹ ਬਹੁਤ ਵਧੀਆ ਢੰਗ ਤਰੀਕੇ ਨਾਲ ਬਣਾ ਕੇ ਰੱਖਿਆ ਹੋਇਆ ਜੇ ਅਗਾਹ ਜੱਤੀ ਮਾਰਗੀ ਤਾਂ ਉਹਨਾਂ ਨੇ ਪਬਲਿਕ ਦੇ ਵਿੱਚ ਵੀ ਆਪਣੀ ਇਹੋ ਜਿਹੀ ਸ਼ਾਫ ਛੱਡੀ ਹੋਈ ਆ ਵੀ ਜਿਹੜੀ ਇਹਦੀ ਰੁੜੀਆਂ ਤਾਂ ਉਹਨਾਂ ਦਾ ਜਿਹੜਾ ਨਾਮ ਆ ਉਹ ਹਮੇਸ਼ਾ ਹਰ ਇੱਕ ਸਾਊਂਡ ਦੇ ਵਿੱਚ ਹਰ ਇੱਕ ਡਿਵੀਜ਼ਨ ਦੇ ਵਿੱਚ ਹਰ ਇੱਕ ਸ਼ਕਲ ਦੇ ਵਿੱਚ ਚੱਲਦਾ ਰਹੂਗਾ ਤੇ ਅੱਜ ਦੀ ਇਸ ਰਿਟਾਇਰਮੈਂਟ ਪਾਰਟੀ ਤੇ ਉਹਨਾਂ ਨੂੰ ਬਹੁਤ ਹੀ ਵਧਾਈ ਦਿੰਦਾ ਹੋਇਆ ਆਪਣੀ ਮੈਂ ਹਾਂ